ਤੁਹਾਡੇ ਸਾਹਮਣੇ ਆ, ਕਾਰਪੋਰੇਸ਼ਨ ਵਾਲੇ ਕਰ ਰਹੇ ਨੇ, ਇਸ ਤਾਂ ਨਾਲ ਆਏ ਆ।
ਜੀ ਸਰ। ਬਰਾਬਰ ਰੱਖਣਾ।
ਸੁਖਵਿੰਦਰ ਕਿੱਥੋਂ ਆਇਆ? ਤੇ ਅਸੀਂ
ਨੀਚੇ ਰੱਖ ਵੀਰੇ, ਨੀਚੇ ਵੀਰੇ।
ਜੀ ਸਰ।
ਕਾਰਪੋਰੇਸ਼ਨ ਦੇ ਅਧਿਕਾਰੀ ਆਏ ਨੇ, ਅਸੀਂ ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਾ ਰਹੇ ਹਾਂ। ਜੋ ਵੀ ਵਾਇਲੇਸ਼ਨ ਹੈ, ਜਿੱਦਾਂ ਵੀ ਹੈਗਾ, ਉਹਦੇ ਬਾਰੇ ਉਹ ਦੱਸਣਗੇ। ਬਾਕੀ ਜਿਹੜਾ ਇਹ ਸਤਨਾਮ ਸਿੰਘ ਹੈਗਾ, ਇਹਦਾ ਨਾਮ ਸਤਨਾਮ ਸਿੰਘ ਲਵਲੀ ਹੈ। ਇਹ 6-7 ਮੁਕੱਦਮੇ ਇਹਦੇ ਖਿਲਾਫ ਹੈਗੇ ਨੇ, ਜਿਨ੍ਹਾਂ ਦੇ ਵਿੱਚ ਕਈ ਮੁਕੱਦਮੇ ਸਜ਼ਾ ਯਾਫਤਾ ਵੀ ਹੈਗਾ ਇਹ। ਤੇ ਬਾਕੀ ਕਾਰਵਾਈ ਬਾਰੇ ਜੋ ਹੈਗਾ।
ਸਰ, ਕਿੰਨੇ ਸਮੇਂ ਤੋਂ ਇਹ ਸ਼ਖਸ ਨਸ਼ਾ ਵੇਚਦਾ ਸੀ?
ਇਹ ਤਕਰੀਬਨ ਜਿਹੜੇ ਇਹਦੇ ਰਜਿਸਟ੍ਰੇਸ਼ਨ ਹੈਗੀ ਆ, 2015-16 ਤੋਂ ਲੱਗਿਆ ਹੋਇਆ ਇਹ, ਤੇ ਹੁਣ ਤੱਕ ਤਾਂ ਇਹਦਾ ਲਗਾਤਾਰ ਚੱਲਿਆ ਆ ਰਿਹਾ।
ਸਰ, ਇਹੀ ਦੁਕਾਨ ਹੈ ਜਿੱਥੇ ਵੇਚਿਆ ਜਾ ਰਿਹਾ ਹੈ? ਇਸ ਤੋਂ ਇਲਾਵਾ ਹੋਰ ਵੀ ਦੁਕਾਨਾਂ ਹੈਗੀਆਂ?
ਇਹਦੇ ਬਾਰੇ ਬਿਲਕੁਲ ਜੋ ਵੀ ਏਰੀਆ ਹੈਗਾ ਇਹਦਾ ਨੌਲੇਜ ਚੱਲਦਾ ਹੈ, ਬਿਲਕੁਲ ਤੁਹਾਨੂੰ ਪਤਾ ਹੀ ਹੈ ਸਾਰਾ। ਤੇ ਉਹ ਕਾਰਵਾਈ ਹੋ ਰਹੀ ਹੈ ਤੇ ਅੱਗੋਂ ਵੀ ਇਹ ਜਿਹੜੀ ਨਸ਼ਿਆਂ ਵਿਰੁੱਧ ਯੁੱਧ ਆ ਜਿਹੜਾ ਇਵੇਂ ਜਾਰੀ ਰਹੂਗਾ।
ਕਾਰਵਾਈ ਸਰ ਇੱਥੇ ਤੇ ਸਰ ਦੇਖੀ ਜਾ
ਉਹ ਦੇਖਦੇ ਆ, ਅੱਗੇ ਦੇਖਦੇ ਆ ਕਾਰਪੋਰੇਸ਼ਨ।
ਕਿੰਨੇ ਮੈਡੀਕਲ ਸਰ ਨਸ਼ਾ ਵੇਚਦੇ ਨੇ ਉਰੇ, ਕਿੰਨੇ ਉਹਨਾਂ
ਇਹ 2015 ਤੋਂ, 14-15 ਤੋਂ ਲੱਗਿਆ ਹੋਇਆ, 16 ਤੋਂ।
ਹੋਰ ਕਿੰਨੇ ਮੈਡੀਕਲ ਵੇਚਦੇ?
ਹੋਰ ਕਾਫੀ ਹੈਗੇ ਨੇ, ਜਿਵੇਂ ਜਿਵੇਂ ਆਊਗਾ ਤਾਂ ਸਾਹਮਣੇ ਆਉਂਦਾ ਜਾਏਗਾ।
ਇੱਕ ਸੋਨੀ ਨਾਂ ਦਾ ਮੈਡੀਕਲ ਸਟੋਰ ਹੈਗਾ, ਹੁਣ ਵੀ ਨਸ਼ਾ ਵੇਚ ਰਿਹਾ ਹੁਣ ਸ਼ਰੇਆਮ ਸਰ ਉਹ।
ਉਹਦੇ ਬਾਰੇ ਵੀ ਦੇਖ ਲਾਂਗੇ ਸਰ, ਉਹਦੇ ਬਾਰੇ।
ਸਰ, ਇਹ ਬਿਲਡਿੰਗ ਡਿਮੋਲਿਸ਼ ਕੀਤੀ ਜਾ ਰਹੀ ਹੁਣ?
ਬਿਲਕੁਲ ਜੀ, ਜੋ ਵਾਇਲੇਸ਼ਨ ਹੈਗੀ ਆ ਉਹਨੂੰ ਸਾਰੀ ਡਿਮੋਲਿਸ਼ ਕਰਾਂਗੇ।
ਠੀਕ ਹੈ।
ਤਾਂ ਸਾਡਾ ਹਲਕਾ ਛੱਡ ਦਿਓ ਜਾਂ ਇਹ ਧੰਦਾ ਬੰਦ ਕਰ ਦਿਓ, ਕਿਉਂਕਿ ਅਸੀਂ ਅੱਜ ਤੋਂ ਬਾਅਦ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਦਾ ਇਹ ਸਾਫ਼ ਔਰ ਸਪਸ਼ਟ ਸੰਦੇਸ਼ ਹੈ ਕਿ ਅਸੀਂ ਪੰਜਾਬ ਦੇ ਵਿੱਚ ਚਿੱਟਾ ਵਿਕਣ ਨਹੀਂ ਦੇਣਾ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਤਾਂ ਹੀ ਰੰਗਲਾ ਪੰਜਾਬ ਹੋਏਗਾ ਜੇ ਮਾਵਾਂ ਦੇ ਪੁੱਤ ਬਚਣਗੇ।
ਇੱਕ ਮੈਡਮ, ਕਿੰਨੀ ਪ੍ਰਾਪਰਟੀ ਜਿਹੜੀ ਬਣਾਈ ਗਈ 2 ਨੰਬਰ ਦੀ, ਉਹ ਕਿੱਦਾਂ ਜ਼ਬਤ ਕੀਤੀ ਜਾਏਗੀ ਇਹਦੀ?
ਇਹਨਾਂ ਦੇ ਕੋਲ 12 ਕੋਠੀਆਂ ਨੇ।
ਠੀਕ ਹੈ ਜੀ।
ਤੇ ਜਿਹੜੇ ਵਿੱਚ ਇਹਨਾਂ ਦੀ ਬੇਟੀ ਦੇ ਨਾਂ ਤੇ ਵੀ ਆ ਔਰ ਇਹਨਾਂ ਦੀ ਵਾਈਫ ਦੇ ਨਾਂ ਤੇ ਵੀ ਹੈ, ਔਰ ਇੱਕ ਕੋਈ ਪੁਰਾਣਾ ਕਾਉਂਸਲਰ ਹੈ ਜਿਹੜਾ ਉਹ ਪੀਏ ਆ ਉਹਨਾਂ ਦਾ, ਉਹ ਵੀ ਇਹਨਾਂ ਦੇ ਨਾਲ ਇਸ ਧੰਦੇ ਦੇ ਵਿੱਚ ਸ਼ਾਮਲ ਹੈ।
ਮੈਡੀਕਲ ਸਟੋਰ ਤੇ ਕਾਰਵਾਈ ਹੋਊਗੀ ਜੀ, ਇਹਨਾਂ ਦੀ ਕਾਪੀਆਂ ਤੇ ਵੀ ਹੋਊਗੀ?
ਹਰ ਜਗ੍ਹਾ ਕਾਰਵਾਈ ਹੋਏਗੀ।
ਤੇ ਮੈਡਮ, ਕਿੰਨੇ ਮੈਡੀਕਲ ਸਟੋਰ ਨੇ ਉਰੇ, ਉਹਨਾਂ ਤੇ ਕਿੰਨਾ ਨੂੰ ਕਿਹੜੀ ਮੈਸੇਜ ਦੇਣਾ ਚਾਹੁੰਦੇ ਉਹਨਾਂ ਨੂੰ ਜਿਹੜੇ ਨਸ਼ਾ ਵੇਚਦੇ ਨੇ ਹੁਣ ਤੱਕ?
ਦੇਖੋ, ਨਸ਼ਾ ਹਰ ਉਸ ਬੰਦੇ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਨਸ਼ਾ ਵੇਚਦਾ, ਕਿ ਇਹ ਨਸ਼ਾ ਵੇਚਣਾ ਬੰਦ ਕਰ ਦਿਓ, ਇਲਾਕਾ ਛੱਡ ਦਿਓ, ਇਹ ਧੰਦਾ ਬੰਦ ਕਰ ਦਿਓ, ਆਪਣਾ ਹੋਰ ਕੰਮ ਕਾਰ ਅਪਣਾ ਲਓ।
ਠੀਕ ਹੈ।